ਸਤਿਗੁਰੂ ਜੀ ਦੀ ਬਾਣੀ ਅੰਦਰ ਜ਼ਿਕਰ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ।
ਹੂੰ
ਜਦੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਗੁਰਬਾਣੀ ਨੂੰ ਉਚਾਰਦੇ ਸੀ ਨਾ, ਤੇ ਭਾਈ ਮਰਦਾਨੇ ਜੀ ਨੂੰ ਕਹਿੰਦੇ ਸੀ, ਮਰਦਾਨਿਆ ਰਬਾਬ ਛੇੜ, ਬਾਣੀ ਆਈ।
ਹੂੰ ਹੂੰ। ਜਿਵੇਂ ਕਿ ਇਕੱਤੀ ਰਾਗ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ, ਤੇ ਉਹ ਜਿਹੜੇ ਇਕੱਤੀ ਰਾਗ ਨੇ ਉਹਨਾਂ ਦਾ ਅਲੱਗ-ਅਲੱਗ ਸਮਾਂ ਹੁੰਦਾ ਹੈ, ਜਦੋਂ ਮਰਜ਼ੀ ਆਪਾਂ ਪੜ੍ਹ ਸਕਦੇ ਹਾਂ ਦਿਨ ਦੇ ਵਿੱਚ?
ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਹਰ ਇੱਕ ਰਾਗ ਦਾ ਸਮਾਂ ਤੈਅ ਕੀਤਾ ਹੈ।
ਹੂੰ
ਜਿਵੇਂ ਆਪਾਂ ਦਰਬਾਰ ਸਾਹਿਬ ਸੋਦਰ ਦੀ ਚੌਂਕੀ ਹੁੰਦੀ, ਬਿਲਾਵਲ ਦੀ ਚੌਂਕੀ ਹੁੰਦੀ ਹੈ, ਇੱਥੋਂ ਤੱਕ ਕਿ ਜਦੋਂ ਬਸੰਤ ਰੁੱਤ ਆਉਂਦੀ ਹੈ ਤੇ ਦਰਬਾਰ ਸਾਹਿਬ ਤਕਰੀਬਨ ਤੋਂ ਤਕਰੀਬਨ ਆਪਾਂ ਦੇਖਦੇ ਹਾਂ ਡੇਢ ਮਹੀਨਾ, ਪੌਣੇ ਦੋ ਮਹੀਨੇ ਬਸੰਤ ਰਾਗ ਗਾਇਨ ਕੀਤਾ ਜਾਂਦਾ ਹੈ।
ਹੂੰ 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 ਹੂੰ।
ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋ ਰਿਆ ਪਾਈ, ਕਰਮ ਲਖੰਤੈ ਪਾਈਐ ਅਰੁ ਸੁਹਾਗ। ਬਾਣ ਤ੍ਰਿਣ ਤ੍ਰਿਭਵਨ ਮੌਲਿਆ ਅੰਮ੍ਰਿਤ ਫਲ ਪਾਇ, ਮਿਲ ਸਾਧੂ ਸੁ ਜੈ ਰਤੀ ਸਭ ਛਾਇ। ਨਾਨਕ ਸਿਮਰੈ ਏਕ ਨਾਮ, ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨ ਪਾਇ।
ਕੀ ਅੱਜ ਜਿਹੜਾ ਕੀਰਤਨ ਜਿਹੜਾ ਦਰਬਾਰ ਸਾਹਿਬ ਤੋਂ ਸ਼ੁਰੂ ਹੋਇਆ ਸੀ, ਜਿਵੇਂ ਪਹਿਲਾਂ ਮਿਸਾਲਾਂ ਵੀ ਦਿੱਤੀਆਂ ਜਾਂਦੀਆਂ ਸੀ ਕਿ ਜਿਹੜਾ ਤੁਸੀਂ ਰਾਗ ਸਿੱਖਣਾ ਉਹ ਦਰਬਾਰ ਸਾਹਿਬ ਤੋਂ ਸਿੱਖੋ, ਕੀ ਅੱਜ ਉਹ ਰਾਗ ਆਪਾਂ ਸਾਂਭੇ ਨੇ ਦਰਬਾਰ ਸਾਹਿਬ ਜਾਂ?
ਜਦੋਂ ਗੁਰੂ ਦੇ ਕੀਰਤਨੀਏ ਕੀਰਤਨ ਕਰਦੇ ਨੇ, ਉਹ ਬੜੇ ਸ਼ੋਭਦੇ ਨੇ।
ਹੂੰ
ਆਪਾਂ ਬਾਣੀ ਅੰਦਰ ਵੀ ਪੜ੍ਹਦੇ ਹਾਂ, ਵਾਹੋ ਵਾਹੋ ਕਰੇ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ।
ਹੂੰ
ਸਤਿਗੁਰੂ ਜੀ ਕਹਿੰਦੇ ਨੇ ਜਦੋਂ ਗੁਰਬਾਣੀ ਗਾਇਨ ਕਰਦੇ ਆ ਨਾ, ਤੇ ਅਸੀਂ ਬੜੇ ਸੋਹਣੇ ਲੱਗਦੇ ਹਾਂ, ਸੁਹਾਵਦੇ ਹਾਂ।
ਹੂੰ।
ਉਸ ਅਕੋਰਡਿੰਗ ਜੇ ਆਪਾਂ ਦੇਖੀਏ ਤੇ ਗੁਰੂ ਦੇ ਕੀਰਤਨੀਆਂ ਦਾ ਬੜਾ ਮਿਆਰ ਉੱਚਾ ਹੈ।
Scroll Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਗੁਰਮਤਿ ਸੰਗੀਤ ਦੇ ਬਾਰੇ। ਗੁਰਮਤਿ ਸੰਗੀਤ ਨੂੰ ਗੁਰਬਾਣੀ ਦੇ ਵਿੱਚ ਬਹੁਤ ਉੱਚਾ ਦਰਜਾ ਦਿੱਤਾ ਗਿਆ ਹੈ। ਆਪਣੇ ਨਾਲ ਜੁੜ ਚੁੱਕੇ ਨੇ ਭਾਈ ਨਿਰਮਲ ਸਿੰਘ ਜੀ ਗਹਿਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Scroll Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਤੋਂ ਪਹਿਲਾਂ ਆਪਾਂ ਇੱਕ ਕੁਐਸਚਨ ਇਹਨਾਂ ਤੋਂ ਇਹ ਪੁੱਛਦੇ ਹਾਂ ਕਿ ਗੁਰਮਤਿ ਸੰਗੀਤ ਦਾ ਸਿੱਖ ਪੰਥ ਦੇ ਵਿੱਚ ਕੀ ਮਹਾਨਤਾ ਕੀ ਹੈ ਤੇ ਕੀ ਦਰਜਾ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਗੁਰਮਤਿ ਸੰਗੀਤ ਦੀ ਗੱਲ ਕਰੀਏ, ਗੁਰੂ ਪਲੱਸ ਮਤ, ਗੁਰੂ ਦੀ ਮੱਤ ਨੂੰ ਜੋ ਗੁਰੂ ਨੇ ਸਾਨੂੰ ਸਿਧਾਂਤ ਦਿੱਤੇ ਨੇ, ਜੀਵਨ ਜਿਉਣ ਦਾ ਢੰਗ ਦੱਸਿਆ ਹੈ, ਗੁਰਬਾਣੀ ਨੂੰ ਸਰਲਤਾ ਦੇ ਨਾਲ ਗੁਰੂ ਦੀ ਮੱਤ ਨੂੰ ਸੰਗੀਤ ਦੇ ਵਿੱਚ ਗਾਇਨ ਕਰਨਾ।
ਗੁਰਮਤਿ ਸੰਗੀਤ ਦੀ ਮਹਾਨਤਾ ਸਿੱਖ ਧਰਮ ਦੇ ਵਿੱਚ ਬਹੁਤ ਉੱਚ ਦਰਜੇ ਦੀ ਹੈ। ਗੁਰਮਤਿ ਸੰਗੀਤ ਨੂੰ ਗੁਰੂ ਸਾਹਿਬ ਜੀ ਨੇ ਬਹੁਤ ਵੱਡੀ ਸ਼ੈਲੀ ਦੁਆਰਾ ਬੜੀਆਂ ਤਰ੍ਹਾਂ ਦੀਆਂ ਉਦਾਹਰਣਾਂ ਦੇ ਕੇ ਇਹ ਸ਼ੈਲੀ ਨੂੰ, ਗੁਰਮਤਿ ਸੰਗੀਤ ਨੂੰ ਬਹੁਤ ਵੱਡੀ ਪਰਿਭਾਸ਼ਾ ਦੇ ਕੇ ਨਿਵਾਜਿਆ ਹੈ। ਆਪਾਂ ਗੁਰਬਾਣੀ ਦੀ ਗੱਲ ਕਰੀਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਐਸਾ ਕੀਰਤਨ ਕਰ ਮਨ ਮੇਰੇ, ਈਹਾ ਊਹਾ ਜੋ ਕਾਮ ਤੇਰਾ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਆਨੰਦਾਂ ਦਾ ਖਜ਼ਾਨਾ। ਨਿਰਮੋਲਕ ਦਾ ਅਰਥ ਹੈ ਜਿੰਦੀ ਕੀਮਤ ਲਫ਼ਜ਼ਾਂ ਦੇ ਵਿੱਚ ਨਹੀਂ ਕਹੀ ਜਾ ਸਕਦੀ। ਇੰਨਾ ਕੁ ਨਿਰਮੋਲਕ ਹੀਰਾ, ਗੁਰੂ ਨੇ ਸਾਨੂੰ ਹੀਰਿਆਂ ਦੇ ਨਾਲ ਕੀਰਤਨ ਦੀ ਤੁਲਨਾ ਕਰ ਦਿੱਤੀ। ਬਹੁਤ ਅਨਮੋਲ ਖਜ਼ਾਨਾ ਗੁਰੂ ਨੇ ਸਾਨੂੰ ਬਖਸ਼ਿਆ ਹੈ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜਦੋਂ ਜੋਤੀ ਜੋਤ ਸਮਾਉਣ ਲੱਗੇ, ਸਭ ਤੋਂ ਵੱਡੀ ਪਰਿਭਾਸ਼ਾ ਗੁਰਮਤਿ ਸੰਗੀਤ ਦੀ ਮੈਂ ਆਪ ਜੀ ਨੂੰ ਦੇਵਾਂ। ਸਤਿਗੁਰੂ ਜੀ ਬਾਣੀ ਅੰਦਰ ਜ਼ਿਕਰ ਕਰਦੇ ਨੇ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜਦੋਂ ਜੋਤੀ ਜੋਤ ਸਮਾਉਣ ਲੱਗੇ ਨਾ, ਤੇ ਸਤਿਗੁਰਾਂ ਜੀ ਨੇ ਆਪਣੇ ਪਰਿਵਾਰ ਨੂੰ ਇਕੱਤਰ ਕੀਤਾ, ਆਪਣੇ ਕੋਲ ਬਿਠਾਇਆ ਤੇ ਇਹ ਗੱਲ ਕਹੀ ਕਿ ਜਦੋਂ ਮੈਂ ਇਹ ਦੁਨੀਆ ਤੇ ਨਾ ਰਵਾਂ, ਕਿਉਂਕਿ ਦੇਖੋ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਸਾਰੇ ਗੁਰੂ ਸਾਹਿਬਾਨ ਖੁਦ ਅਕਾਲ ਪੁਰਖ ਦਾ ਰੂਪ ਨੇ, ਪਰ ਦੁਨੀਆ ਦੀ ਸੱਚਾਈ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸਰੀਰ ਕਰਕੇ ਉਹਨਾਂ ਵੀ ਉਹਨਾਂ ਨੂੰ ਵੀ ਇਹ ਦੁਨੀਆ ਤੋਂ ਜਾਣਾ ਪਿਆ। ਪਰ ਦੇਖੋ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜਦੋਂ ਜੋਤੀ ਜੋਤ ਸਮਾਉਣ ਲੱਗੇ, ਆਪਣੇ ਪਰਿਵਾਰ ਨੂੰ ਇਕੱਤਰ ਕਰਦੇ ਨੇ ਤੇ ਸਤਿਗੁਰੂ ਜੀ ਕੀ ਕਹਿੰਦੇ ਨੇ ਕਿ ਜਦੋਂ ਮੈਂ ਇਹ ਦੁਨੀਆ ਤੇ ਨਾ ਰਵਾਂ, ਮੇਰੇ ਜਾਣ ਪਿੱਛੋਂ ਤੁਸੀਂ ਰੋਣ ਦੀ ਬਜਾਏ ਗੁਰੂ ਦਾ ਨਿਰੋਲ ਕੀਰਤਨ ਕਰਨਾ। ਸਤਿਗੁਰੂ ਜੀ ਨੇ ਇਹ ਬੜੀ ਵੱਡੀ ਪਰਿਭਾਸ਼ਾ ਦਿੱਤੀ ਹੈ। ਤੇ ਇਸ ਕਰਕੇ ਜਦੋਂ ਪ੍ਰਾਣੀ ਕੋਈ ਵੀ ਚੜ੍ਹਾਈ ਕਰ ਜਾਂਦਾ ਹੈ, ਆਪਾਂ ਆਮ ਦੇਖਦੇ ਹਾਂ ਜਦੋਂ ਅੰਤਮ ਅਰਦਾਸ ਦੇ ਰੂਪ ਵਿੱਚ ਆਪਾਂ ਸਾਰੇ ਇਕੱਤਰ ਹੁੰਦੇ ਹਾਂ ਤੇ ਗੁਰੂ ਦੀ ਗੋਦ ਅੰਦਰ ਬੈਠ ਕੇ ਗੁਰੂ ਦਾ ਕੀਰਤਨ ਹੁੰਦਾ ਹੈ। ਸਾਰੇ ਆਪਾਂ ਕੀਰਤਨ ਨੂੰ ਸੁਣਦੇ ਹਾਂ, ਬੈਰਾਗਮਈ ਗੁਰਬਾਣੀ ਦਾ ਕੀਰਤਨ ਹੁੰਦਾ ਹੈ, ਜਿਹਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਨੂੰ ਗਾਇਨ ਕੀਤਾ ਜਾਂਦਾ ਹੈ। ਉਦਾਹਰਣ ਵਜੋਂ, ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ। ਗੁਰਬਾਣੀ ਦੀ ਬੈਰਾਗਮਈ ਸ਼ਬਦਾਂ ਨੂੰ ਸੰਗੀਤ ਦੁਆਰਾ ਗਾਇਨ ਕੀਤਾ ਜਾਂਦਾ ਹੈ, ਗੁਰੂ ਦੀ ਮੱਤ ਨੂੰ ਸੰਗੀਤ ਦੁਆਰਾ ਗਾਇਨ ਕੀਤਾ ਜਾਂਦਾ ਹੈ। ਉਸੇ ਤਰ੍ਹਾਂ ਜੇ ਅਸੀਂ ਵੇਖੀਏ ਖੁਸ਼ੀ ਦੇ ਮਾਹੌਲ ਦੇ ਵਿੱਚ ਆਪਾਂ ਆਮ ਸੁਣਦੇ ਹਾਂ, ਸ਼ਬਦ ਪੜ੍ਹਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਦੇਖੋ ਗਮੀ ਦੇ ਵਿੱਚ ਸਤਿਗੁਰੂ ਜੀ ਨੇ ਕਿਹਾ ਰੋਣ ਵਿਰਲਾਪ ਕਰਨ ਨਾਲੋਂ ਗੁਰੂ ਦੇ ਬਾਣੀ ਦਾ ਕੀਰਤਨ ਹੋਵੇ, ਤਾਂ ਜੋ ਲੋਕਾਂ ਨੂੰ ਸੋਝੀ ਹੋਵੇ ਕਿ ਵਾਕਈ ਮੌਤ ਇੱਕ ਅਟਲ ਸਚਾਈ ਹੈ, ਇਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਅੱਜ ਜਾਂ ਕੱਲ, ਆਜ ਕਾਲ ਉੱਠ ਜਾਏਗਾ, ਸਾਰਿਆਂ ਨੇ ਦੁਨੀਆ ਤੋਂ ਚਲੇ ਜਾਣਾ, ਸਾਰਿਆਂ ਨੇ ਦੁਨੀਆ ਤੋਂ ਰੁਖਸਤ ਹੋ ਜਾਣਾ। ਸਤਿਗੁਰੂ ਜੀ ਨੇ ਸਚਾਈ ਨੂੰ ਬਿਆਨ ਕੀਤਾ ਹੈ।
ਕਿ ਇਹ ਬੰਦਿਆ ਤੂੰ ਦੁਨੀਆ ਤੇ ਸਦਾ ਲਈ ਨਹੀਂ ਆਇਆ। ਪਰ ਦੇਖੋ, ਜਦੋਂ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ, ਆਪਾਂ ਸਾਰੇ ਇਕੱਤਰ ਹੁੰਦੇ ਹਾਂ, ਗੁਰੂ ਨੇ ਇੱਕੋ ਇੱਕ ਜ਼ਰੀਆ ਸਾਨੂੰ ਦਿੱਤਾ ਹੈ, ਉਹ ਹੈ ਗੁਰਬਾਣੀ। ਤੇ ਜਦੋਂ ਗੁਰਬਾਣੀ ਦਾ ਕੀਰਤਨ ਸੁਣਦੇ ਆ ਤੇ ਮਨ ਨੂੰ ਇੱਕ ਹੌਸਲਾ ਹੁੰਦਾ ਹੈ, ਇਹ ਢਹਿੰਦਾ ਮਨ ਇੱਕਦਮ ਖਿੜ ਜਾਂਦਾ ਕਿ ਵਾਕਿਆ ਹੀ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ ਪੈਣਾ ਹੈ, ਗੁਰੂ ਦੇ ਭਾਣੇ ਤੋਂ ਬਾਹਰ ਜਾਇਆ ਨਹੀਂ ਜਾ ਸਕਦਾ। ਦੂਸਰੇ ਪਾਸੇ ਵੇਖੀਏ ਤੇ ਜਦੋਂ ਖੁਸ਼ੀ ਦਾ ਮੌਕਾ ਹੁੰਦਾ ਹੈ, ਚਾਹੇ ਉਹ ਆਨੰਦ ਕਾਰਜ ਹੋਣ, ਚਾਹੇ ਉਹ ਵਿਆਹ ਦਾ ਕੋਈ ਵੀ ਕਾਰਜ ਹੋਵੇ, ਖੁਸ਼ੀ ਦਾ ਕੋਈ ਵੀ ਕਾਰਜ ਹੋਵੇ, ਤੇ ਆਪਾਂ ਉੱਥੇ ਸ਼ਬਦਾਂ ਦਾ ਗਾਇਨ ਉੱਥੇ ਵੀ ਹੁੰਦਾ ਹੈ ਜੀ। ਉੱਥੇ ਆਪਾਂ ਪੜ੍ਹਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਦਰ ਕਰੇ। ਖੁਸ਼ੀ ਤੇ ਗਮੀ ਦੇ ਵਿੱਚ ਗੁਰੂ ਨੇ ਮੋਹਰਾ ਕਿਹਨੂੰ ਬਣਾਇਆ ਜੀ? ਗੁਰੂ ਦੇ ਕੀਰਤਨ ਨੂੰ।
ਹੁਣ ਜਿਵੇਂ ਆਪਾਂ ਸ਼ੁਰੂਆਤ ਕਰਦੇ ਹਾਂ ਕਿ ਗੁਰਮਤਿ ਸੰਗੀਤ ਦੀ ਸ਼ੁਰੂਆਤ ਕਿੱਥੋਂ ਹੋਈ, ਉਹਦੇ ਬਾਰੇ ਥੋੜਾ ਚਾਨਣਾ ਪਾਓ।
ਗੁਰਮਤਿ ਸੰਗੀਤ ਦੀ ਸ਼ੁਰੂਆਤ ਜੀ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ। ਸਤਿਗੁਰੂ ਜੀ ਦੀ ਬਾਣੀ ਅੰਦਰ ਜ਼ਿਕਰ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਗੁਰਬਾਣੀ ਨੂੰ ਉਚਾਰਦੇ ਸੀ ਨਾ, ਤੇ ਭਾਈ ਮਰਦਾਨੇ ਜੀ ਨੂੰ ਕਹਿੰਦੇ ਸੀ, ਮਰਦਾਨਿਆ ਰਬਾਬ ਛੇੜ, ਬਾਣੀ ਆਈ। ਤੇ ਦੇਖੋ, ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿੰਨੀ ਵੀ ਗੁਰਬਾਣੀ ਉਚਾਰਨ ਕੀਤੀ, ਸਾਰੀ ਰਾਗਾਂ ਤੇ ਨਿਰਧਾਰਤ ਹੈ। ਉਹ ਗੁਰਬਾਣੀ ਨੂੰ ਗੁਰੂ ਨੇ ਉਚਾਰਿਆ ਹੈ ਗੁਰਮਤਿ ਸੰਗੀਤ ਦੇ ਜ਼ਰੀਏ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਗੁਰਬਾਣੀ ਨੂੰ ਖੁਦ ਗਾਇਆ ਹੈ, ਗਾਇਨ ਕੀਤਾ ਹੈ।
ਜਿਵੇਂ ਕਿ ਇਕੱਤੀ ਰਾਗ ਹਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ, ਤੇ ਉਹ ਜਿਹੜੇ ਇਕੱਤੀ ਰਾਗ ਨੇ ਉਹਨਾਂ ਦਾ ਅਲੱਗ-ਅਲੱਗ ਸਮਾਂ ਹੁੰਦਾ ਹੈ, ਜਦੋਂ ਮਰਜ਼ੀ ਆਪਾਂ ਪੜ੍ਹ ਸਕਦੇ ਹਾਂ ਦਿਨ ਦੇ ਵਿੱਚ?
ਨਹੀਂ ਜੀ, ਦੇਖੋ, ਇਹ ਵੀ ਬੜੀ ਵੱਡੀ ਗੱਲ ਆਪ ਜੀ ਨੇ ਪੁੱਛੀ ਹੈ। ਗੁਰੂ ਸਾਹਿਬ ਜੀ ਨੇ ਰਾਗਾਂ ਨੂੰ ਨਿਯਮਾਂ ਦੇ ਵਿੱਚ ਬੱਝ ਦਿੱਤਾ, ਬੰਨ੍ਹ ਦਿੱਤਾ। ਕਹਿਣ ਤੋਂ ਭਾਵ ਕੋਈ ਵੀ ਚੀਜ਼ ਹੈ ਉਹਦਾ ਰੂਲ ਤੇ ਰੈਗੂਲੇਸ਼ਨ ਹੈ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਹਰ ਇੱਕ ਰਾਗ ਦਾ ਸਮਾਂ ਤੈਅ ਕੀਤਾ ਹੈ। ਜਿਵੇਂ ਆਪਾਂ ਦਰਬਾਰ ਸਾਹਿਬ ਸੋਦਰ ਦੀ ਚੌਂਕੀ ਹੁੰਦੀ, ਬਿਲਾਵਲ ਦੀ ਚੌਂਕੀ ਹੁੰਦੀ ਹੈ, ਇੱਥੋਂ ਤੱਕ ਕਿ ਜਦੋਂ ਬਸੰਤ ਰੁੱਤ ਆਉਂਦੀ ਹੈ ਤੇ ਦਰਬਾਰ ਸਾਹਿਬ ਤਕਰੀਬਨ ਤੋਂ ਤਕਰੀਬਨ ਆਪਾਂ ਦੇਖਦੇ ਹਾਂ ਡੇਢ ਮਹੀਨਾ, ਪੌਣੇ ਦੋ ਮਹੀਨੇ ਬਸੰਤ ਰਾਗ ਗਾਇਨ ਕੀਤਾ ਜਾਂਦਾ ਹੈ। ਕਹਿਣ ਤੋਂ ਭਾਵ ਜਦੋਂ ਵੀ ਗੁਰੂ ਦੇ ਕੀਰਤਨੀਏ ਦਰਬਾਰ ਸਾਹਿਬ ਕੀਰਤਨ ਦੀ ਆਰੰਭਤਾ ਕਰਦੇ ਨੇ ਤੇ ਉਹ ਬਸੰਤ ਰਾਗ ਤੋਂ ਕਰਦੇ ਨੇ।
ਹਾਂਜੀ।
ਗੁਰੂ ਸਾਹਿਬ ਜੀ ਨੇ ਇਹਨੇ ਗੁਰਮਤਿ ਸੰਗੀਤ ਨੂੰ ਨਿਯਮਾਂ ਦੇ ਵਿੱਚ ਬੱਧ ਦਿੱਤਾ ਹੈ, ਰੂਲ ਐਂਡ ਰੈਗੂਲੇਸ਼ਨ ਦੇ ਵਿੱਚ ਇਹਨੂੰ ਬਣਾਇਆ ਹੈ। ਤੇ ਮੈਂ ਕਹਿੰਦਾ ਜਦੋਂ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਗੁਰਬਾਣੀ ਉਚਾਰਦੇ ਸੀ, ਭਾਈ ਮਰਦਾਨਾ ਜੀ ਰਬਾਬ ਛੇੜਦੇ ਸੀ, ਤੇ ਕਿੰਨਾ ਆਨੰਦ ਬੱਝਦਾ ਹੋਵੇਗਾ ਉਸ ਸਮੇਂ ਜੇ ਆਪਾਂ ਦੇਖੀਏ। ਬੜੀ ਮਾਲਕ ਦੀ ਕਿਰਪਾ ਵਰਤਦੀ ਤੇ ਖੁਦ ਅਕਾਲ ਪੁਰਖ ਦਾ ਰੂਪ ਸੀ। ਪਰ ਗੁਰੂ ਸਾਹਿਬ ਜੀ ਨੇ ਕੀਰਤਨ ਨੂੰ ਉੱਚ ਦਰਜੇ ਦੀ ਮਹਾਨਤਾ ਦਿੱਤੀ ਹੈ। ਗੁਰੂ ਦੇ ਸਾਰੇ ਕੀਰਤਨੀਏ ਬੜੇ ਸਤਿਕਾਰਯੋਗ ਨੇ। ਦੇਖੋ, ਕਿਸੇ ਕਵੀ ਨੇ ਬੜਾ ਸੋਹਣਾ ਕਿਹਾ, ਉਹ ਕਹਿੰਦੇ ਜਿਹਨੂੰ ਕੀਰਤਨ ਦਾ ਦਰਜਾ ਮਿਲਦਾ ਹੈ ਨਾ, ਜਿਹੜਾ ਗੁਰੂ ਦਾ ਕੀਰਤਨੀਆ, ਜਿਹਨੂੰ ਕੀਰਤਨ ਦੀ ਦਾਤ ਮਿਲਦੀ ਹੈ, ਉਹ ਕਿਸੇ ਜਨਮ ਦੇ ਵਿੱਚ ਪਿਛਲੇ ਜਨਮ 'ਚ ਰਾਜਾ ਹੁੰਦਾ ਹੈ।
ਬੜਾ ਵੱਡਾ ਰਾਜਾ ਹੁੰਦਾ ਹੈ, ਰਾਜ ਭਾਗ ਦਾ ਮਾਲਕ ਹੁੰਦਾ ਜਿਹਨੂੰ ਕੀਰਤਨ ਦੀ ਦਾਤ ਗੁਰੂ ਨੇ ਬਖਸ਼ੀ ਹੈ।
ਹੂੰ ਹੂੰ
ਤੇ ਅੱਜ ਆਪਣੇ ਆਪਾਂ ਵੀ ਸਾਰੇ ਮਨਾਂ ਦੇ ਵਿੱਚ ਝਾਤ ਮਾਰੀਏ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਤੱਕ ਗੁਰੂ ਦੇ ਕੀਰਤਨੀਆਂ ਨੂੰ ਬੜਾ ਸਤਿਕਾਰ ਮਿਲਿਆ।
ਹੂੰ
ਗੁਰੂ ਸਾਹਿਬ ਜੀ ਨੇ ਬੜਾ ਗੁਰੂ ਦੇ ਕੀਰਤਨੀਆਂ ਦਾ ਸਤਿਕਾਰ ਕੀਤਾ ਹੈ। ਸਤਿਗੁਰੂ ਜੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਜੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਗੱਲ ਕਰੀਏ, ਉਹਨਾਂ ਨੇ ਵੀ ਇਹ ਗੱਲ ਕਹੀ ਹੈ, ਆਪਣੇ ਅੰਤਲੇ ਸਮੇਂ ਆਪਣੇ ਅੰਤਲੇ ਸਮੇਂ ਸਾਰੇ ਪਰਿਵਾਰ ਨੂੰ ਇਕੱਤਰ ਕੀਤਾ।
ਹੂੰ ਹੂੰ
ਮੈਂ ਗੁਰਬਾਣੀ ਦੀ ਪੰਕਤੀ ਆਪ ਜੀ ਦੇ ਨਾਲ ਸਾਂਝੀ ਕਰਾਂ।
ਹੂੰ
ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਜੋ ਰਾਮਕਲੀ ਸਦ ਬਾਣੀ ਪੜ੍ਹਦੇ ਆ ਨਾ, ਸਤਿਗੁਰੂ ਜੀ ਕਹਿੰਦੇ ਨੇ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ ਹਰ ਹਰ ਕਥਾ ਪੜ੍ਹੈ ਪੁਰਾਣ ਜੀਓ।
ਵਾਹਿਗੁਰੂ। ਹੂੰ ਹੂੰ
ਸਤਿਗੁਰੂ ਜੀ ਕਹਿੰਦੇ ਜਦੋਂ ਮੈਂ ਇਹ ਦੁਨੀਆ ਤੋਂ ਚਲਾ ਜਾਵਾਂ, ਸਰੀਰ ਕਰਕੇ ਦੁਨੀਆ ਤੋਂ ਨਾ ਰਵਾਂ, ਉਸ ਸਮੇਂ ਤੁਸੀਂ ਰੋਣ ਵਿਰਲਾਪ ਨਹੀਂ ਕਰਨਾ। ਆਪਣੇ ਪਰਿਵਾਰ ਨੂੰ ਕਹਿੰਦੇ ਨੇ ਕਰਨਾ ਕੀ ਹੈ?
ਹੂੰ
ਨਰੋਲ ਗੁਰਬਾਣੀ ਦਾ ਕੀਰਤਨ ਕਰਨਾ।
ਹੂੰ
ਅੰਤੇ ਸਤਿਗੁਰੂ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ ਹਰ ਹਰ ਕਥਾ ਪੜ੍ਹੇ ਪੁਰਾਣ ਜੀਓ। ਤੇ ਗੱਲ ਕਿੰਦੀ ਹੋਣੀ ਚਾਹੀਦੀ ਹੈ ਜੀ? ਗੁਰੂ ਦੀ, ਗੁਰੂ ਦੀ ਬਾਣੀ ਦੀ, ਅਕਾਲ ਪੁਰਖ ਦੀ ਉਸਤਤ ਹੋਣੀ ਚਾਹੀਦੀ।
ਅਕਾਲ। ਹੂੰ
ਇਹ ਸਤਿਗੁਰੂ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆਪਣੀ ਪੰਕਤੀ ਦੇ ਜ਼ਰੀਏ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਪ੍ਰਾਣੀ ਜਦੋਂ ਚੜ੍ਹਾਈ ਕਰ ਜਾਵੇ ਤੇ ਬਾਅਦ ਵਿੱਚ ਕੀ ਕਰਨਾ।
ਇੱਕ ਕਿਤੇ ਨਾ ਕਿਤੇ ਇਤਿਹਾਸ ਦੇ ਵਿੱਚ ਇੱਕ ਜ਼ਿਕਰ ਆਉਂਦਾ ਹੈ ਕਿ ਸੱਤਾ ਬਲਵੰਡ ਜਿਹੜੇ ਬੜੇ ਮਹਾਨ ਕੀਰਤਨੀ ਆਏ ਆ, ਉਹਨਾਂ ਬਾਰੇ ਥੋੜ੍ਹਾ ਚਾਨਣਾ।
ਸੱਤਾ ਤੇ ਬਲਵੰਡ ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ
ਹੂੰ
ਉਹਨਾਂ ਸਮੇਂ ਬੜੇ ਸਰਮੌਰ ਕੀਰਤਨੀਏ ਗੁਰੂ ਘਰ ਦੇ ਹੋਏ ਨੇ, ਜਿਨ੍ਹਾਂ ਨੇ ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਬੜੀ ਕਸ਼ਿਸ਼ ਸੀ, ਬੜੀ ਮਿੱਠੀ ਆਵਾਜ਼ ਸੀ, ਕਿਰਪਾ ਗੁਰੂ ਸਾਹਿਬ ਜੀ ਦੀ ਸੀ, ਪਰ ਬੜੀ ਮਿੱਠੀ ਆਵਾਜ਼ ਦੇ ਵਿੱਚ ਉਹ ਕੀਰਤਨ ਕਰਦੇ ਸੀ।
ਹੂੰ ਹੂੰ ਹੂੰ
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਬੜਾ ਸਤਿਕਾਰਿਆ, ਬਹੁਤ ਸਤਿਕਾਰ ਦਿੱਤਾ ਹੈ।
ਹੂੰ
ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਗੱਲ ਕਰੀਏ ਤੇ ਉਹ ਆਪਣੇ ਦੀਵਾਨ ਦੇ ਵਿੱਚ ਉਹਨਾਂ ਤੋਂ ਕੀਰਤਨ ਸਰਵਣ ਕਰਦੇ ਸੀ, ਬੜੇ ਪਿਆਰ ਦੇ ਨਾਲ ਸਰਵਣ ਕਰਦੇ ਸੀ ਤੇ ਬੜੇ ਹਰਮਨ ਪਿਆਰੇ ਸਿੱਖ ਸਨ ਸੱਤਾ ਤੇ ਬਲਵੰਡ ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ।
ਹੂੰ ਹੂੰ
ਕਿਉਂ? ਕਿਉਂਕਿ ਉਹ ਕੀਰਤਨ ਬੜਾ ਸੋਹਣਾ ਕਰਦੇ ਸੀ, ਉਹਨਾਂ ਦੀ ਆਵਾਜ਼ ਦੇ ਵਿੱਚ ਬੜਾ ਰਸ ਸੀ, ਬੜਾ ਸੋਹਣਾ ਕੀਰਤਨ ਕਰਦੇ ਸੀ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਬੜਾ ਉੱਚਾ ਦਰਜਾ ਦੇ ਕੇ ਸਤਿਕਾਰਿਆ ਸਿੱਖ ਧਰਮ ਦੇ ਵਿੱਚ।
ਹੂੰ ਹੂੰ
ਤਾਂ ਕਰਕੇ ਉਹਨਾਂ ਦਾ ਨਾਮ ਵੀ ਸਿੱਖ ਧਰਮ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ, ਭਾਈ ਸੱਤਾ ਜੀ ਤੇ ਭਾਈ ਬਲਵੰਡ ਜੀ।
ਹੂੰ ਕੀ ਅੱਜ ਜਿਹੜਾ ਕੀਰਤਨ ਜਿਹੜਾ ਦਰਬਾਰ ਸਾਹਿਬ ਤੋਂ ਸ਼ੁਰੂ ਹੋਇਆ ਸੀ, ਜਿਵੇਂ ਪਹਿਲਾਂ ਮਿਸਾਲਾਂ ਵੀ ਦਿੱਤੀਆਂ ਜਾਂਦੀਆਂ ਸੀ ਕਿ ਜਿਹੜਾ ਤੁਸੀਂ ਰਾਗ ਸਿੱਖਣਾ ਉਹ ਦਰਬਾਰ ਸਾਹਿਬ ਤੋਂ ਸਿੱਖੋ, ਕੀ ਅੱਜ ਉਹ ਰਾਗ ਆਪਾਂ ਸਾਂਭੇ ਨੇ ਦਰਬਾਰ ਸਾਹਿਬ ਜਾਂ ਕਿਵੇਂ ਤੁਸੀਂ ਉਹ ਕਰਦੇ ਹੋ?
ਦੇਖੋ ਜੀ, ਗੁਰਬਾਣੀ ਸਾਰੀ ਸਤਿਕਾਰਯੋਗ ਹੈ।
ਬਿਲਕੁਲ।
ਸਾਰੇ ਗੁਰੂ ਦੇ ਕੀਰਤਨੀਏ ਸਤਿਕਾਰ, ਜਿਹੜਾ ਗੁਰਬਾਣੀ ਗਾਇਨ ਕਰਦਾ ਉਹ ਸਾਰਾ ਸਤਿਕਾਰਯੋਗ ਹੀ ਨੇ।
ਹੂੰ ਹੂੰ ਬਿਲਕੁਲ।
ਪਰ ਜੇ ਆਪਾਂ ਗੱਲ ਪਹਿਲੋਂ ਵੀ ਮੈਂ ਆਪ ਜੀ ਨੂੰ ਬੇਨਤੀ ਕੀਤੀ ਹੈ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਰਾਗਾਂ ਨਿਰਧਾਰਤ ਗੁਰਬਾਣੀ ਦੀ ਰਚਨਾ ਕੀਤੀ ਹੈ।
ਹੂੰ
ਜਿਵੇਂ ਗੁਰਬਾਣੀ ਦੇ ਵਿੱਚ ਬੜੇ ਸਾਰੇ ਰਾਗ ਨੇ, ਟੋਡੀ ਰਾਗ, ਸਾਰੰਗ ਰਾਗ, ਆਸਾ ਰਾਗ।
ਹੂੰ ਹੂੰ
ਆਸਾ ਦੀ ਵਾਰ ਦਾ ਕੀਰਤਨ ਅੰਮ੍ਰਿਤ ਵੇਲੇ ਹੁੰਦਾ ਹੈ।
ਹੂੰ
ਆਸਾ ਰਾਗ ਦਾ ਜਿਹੜਾ ਸਮਾਂ ਹੈ ਉਹ ਸਵੇਰ ਦਾ ਹੈ।
ਹੂੰ
ਹਾਂਜੀ, ਰਾਗਾਂ ਨੂੰ ਨਿਰਧਾਰਤ ਕੀਤਾ। ਮੈਂ ਕਹਿੰਦਾ ਕਿਤੇ ਨਾ ਕਿਤੇ ਸਾਨੂੰ ਸੰਗੀਤ ਦੀ ਸਿੱਖਿਆ ਲੈ ਕੇ ਕੀਰਤਨ ਕਰਨਾ ਚਾਹੀਦਾ, ਪ੍ਰੋਪਰ ਸਿੱਖਿਆ ਲੈ ਕੇ ਕੀਰਤਨ ਕਰਨਾ ਚਾਹੀਦਾ।
ਹੂੰ ਹੂੰ
ਸਾਨੂੰ ਰਾਗਾਂ ਦੀ ਨੌਲੇਜ ਹੋਵੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੇ ਨਿਯਮਾਂ ਦੇ ਵਿੱਚ ਰਾਗਾਂ ਨੂੰ ਬੱਝਿਆ, ਉਹ ਰਾਗਾਂ ਦੀ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ।
ਹੂੰ ਹੂੰ
ਜਿਵੇਂ ਦਰਬਾਰ ਸਾਹਿਬ ਆਪਾਂ ਦੇਖਦੇ ਹਾਂ, ਸਾਰੇ ਗੁਰੂ ਦੇ ਕੀਰਤਨੀਏ ਨਿਯਮ ਦੇ ਵਿੱਚ ਰਹਿ ਕੇ ਕੀਰਤਨ ਕਰਦੇ ਨੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੁਆਰਾ।
ਹੂੰ ਹੂੰ ਬਿਲਕੁਲ।
ਜਦੋਂ ਬਸੰਤ ਰਾਗ ਆਉਂਦੀ, ਸਭ ਤੋਂ ਪਹਿਲਾਂ ਬਸੰਤ ਨੂੰ ਗਾਇਨ ਕੀਤਾ ਜਾਂਦਾ ਹੈ।
ਹੂੰ
ਹਾਂਜੀ, ਸਵੇਰ ਦੇ ਸਮੇਂ ਦਾ ਜਿਹੜਾ ਰਾਗ ਹੈ ਉਸ ਅਕੋਰਡਿੰਗ ਰਾਗ ਨੂੰ ਗਾਇਨ ਕੀਤਾ ਜਾਂਦਾ ਹੈ।
ਹੂੰ ਠੀਕ ਹੈ।
ਮੇਰੇ ਕਹਿਣ ਦਾ ਭਾਵ ਇਹ ਹੈ ਕਿ ਕੀਰਤਨ ਰੀਤਾਂ ਦੇ ਵਿੱਚ ਵੀ ਕਰਨਾ ਚਾਹੀਦਾ, ਕੋਈ ਗੱਲ ਨਹੀਂ।
ਹੂੰ
ਆਪਾਂ ਅੱਜ ਦੇਖਦੇ ਹਾਂ ਸਾਰੇ ਗੁਰੂ ਦੇ ਕੀਰਤਨੀਏ ਰੀਤਾਂ ਦੇ ਵਿੱਚ ਵੀ ਕੀਰਤਨ ਕਰਦੇ ਨੇ ਤੇ ਕੁਝ ਕੀਰਤਨੀਏ ਬਹੁਤ ਘੱਟ ਨੇ ਜਿਹੜੇ ਰਾਗਾਂ ਦੇ ਵਿੱਚ ਕੀਰਤਨ ਕਰਦੇ ਨੇ, ਪਰ ਜ਼ਿਆਦਾਤਰ ਅਸੀਂ ਜਿਹੜੇ ਰੀਤਾਂ ਦੇ ਵਿੱਚ ਕੀਰਤਨੀਏ ਕਰ ਗੁਰੂ ਦੇ ਕੀਰਤਨੀਏ ਕੀਰਤਨ ਕਰਦੇ ਨੇ, ਉਹਨਾਂ ਨੂੰ ਪ੍ਰਫੁੱਲਤ ਕੀਤਾ ਹੈ।
ਹੂੰ ਹੂੰ ਹੂੰ
ਪਰ ਮੈਂ ਸਾਰੇ ਸਿੱਖ ਜਗਤ ਨੂੰ ਇਹ ਬੇਨਤੀ ਕਰਾਂਗਾ ਕਿ ਜਿੰਨੇ ਵੀ ਗੁਰੂ ਘਰ ਦੇ ਕੀਰਤਨੀਏ ਨੇ, ਭਾਵੇਂ ਉਹ ਰਾਗਾਂ ਦੇ ਵਿੱਚ ਗੁਰਬਾਣੀ ਨੂੰ ਗਾਇਨ ਕਰਦੇ ਨੇ, ਦੇਖੋ ਪੜ੍ਹਾਈ ਸਾਰੇ ਕਰਦੇ ਨੇ।
ਹੂੰ
ਆਪਾਂ ਫੋਰ ਐਗਜ਼ਾਮਪਲ, ਉਦਾਹਰਣ ਦੇ ਤੌਰ ਤੇ ਜਿਵੇਂ ਕੋਈ ਤੇ ਆਰਟਸ ਦਾ ਸਬਜੈਕਟ ਰੱਖ ਲੈਂਦਾ, ਹਾਂਜੀ, ਤੇ ਕੋਈ ਨਾਨ ਮੈਡੀਕਲ ਮੈਡੀਕਲ ਰੱਖਦਾ।
ਬਿਲਕੁਲ। ਹੂੰ ਹੂੰ ਬਿਲਕੁਲ।
ਆਰਟਸ ਤੇ ਨਾਨ ਮੈਡੀਕਲ ਮੈਡੀਕਲ ਦੇ ਵਿੱਚ ਬੜਾ ਫਰਕ ਹੈ।
ਬਿਲਕੁਲ।
ਉਸੇ ਤਰ੍ਹਾਂ ਇੱਕ ਆਪਾਂ ਕੀਰਤਨ ਨੂੰ ਰੀਤਾਂ ਦੇ ਵਿੱਚ ਗਾਉਣਾ ਤੇ ਇੱਕ ਔਖਿਆਈ ਦੇ ਵਿੱਚ ਜਾ ਕੇ ਕੀਰਤਨ ਦੀ ਡੂੰਘਾਈ ਨੂੰ ਮਹਿਸੂਸ ਕਰਨਾ।
ਹੂੰ ਹੂੰ ਅੱਜ ਦਾ ਯੁੱਗ ਹੈ, ਅੱਜ ਦੇ ਅੱਜ ਦੇ ਪੰਥ ਨੇ ਜਿਹੜਾ ਉਹਨੇ ਅਹ, ਕੀਰਤੀਆਂ ਨੂੰ ਸਾਂਭ ਸੰਭਾਲ ਕੀਤੀ, ਤੇ ਜਿਹੜੇ ਅਹ, ਅੱਜ ਕੱਲ੍ਹ ਦੀ ਪਨੀਰੀ ਹੈ, ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਉਹ ਇਸ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਆ ਜਾਂ ਨਹੀਂ ਜਾਣਾ ਚਾਹੁੰਦੇ?
ਦੇਖੋ ਜੀ, ਜੇ ਆਪਾਂ ਗੱਲ ਕਰੀਏ ਗੁਰੂ ਸਾਹਿਬਾਨਾਂ ਦੀ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਕੀਰਤਨੀਆਂ ਨੂੰ ਬੜਾ ਸਤਿਕਾਰ ਮਿਲਿਆ।
ਹੂੰ ਹੂੰ ਹੂੰ
ਜੇ ਗੁਰੂ ਨੇ ਸ਼ਬਦ ਨੂੰ ਪ੍ਰਧਾਨਤਾ ਦਿੱਤੀ ਹੈ ਤੇ ਉੱਥੇ ਇਹ ਗੱਲ ਵੀ ਕਹਿ ਦਿੱਤੀ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਤੇ ਜਿਹੜੇ ਗੁਰੂ ਦੀ ਬਾਣੀ ਨੂੰ ਗਾਉਂਦੇ ਨੇ ਉਹ ਵੀ ਬੜੇ ਸਤਿਕਾਰਯੋਗ ਨੇ।
ਹੂੰ ਹੂੰ ਬਿਲਕੁਲ।
ਬੜੀਆਂ ਥਾਵਾਂ ਤੇ ਗੁਰੂ ਦੇ ਕੀਰਤਨੀਆਂ ਦਾ ਬਹੁਤ ਸਤਿਕਾਰ ਹੁੰਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਪਰ ਕਈ ਥਾਵਾਂ ਤੇ ਗੁਰੂ ਦੇ ਕੀਰਤਨੀਆਂ ਦੀ ਹਾਲਤ ਬੜੀ ਤਰਸਯੋਗ ਹੈ।
ਹੂੰ
ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਜ਼ਰੀਏ ਗੁਰੂ ਦੇ ਕੀਰਤਨੀਆਂ ਦਾ ਮਿਆਰ ਅਸੀਂ ਥੱਲੇ ਨਾ ਡਿੱਗਣ ਦਈਏ।
ਹੂੰ
ਗੁਰੂ ਦੇ ਕੀਰਤਨੀਆਂ ਨੂੰ ਬਹੁਤ ਉੱਚਾ ਦਰਜਾ ਦਿੱਤਾ ਹੈ ਗੁਰੂ ਸਾਹਿਬਾਨ ਨੇ।
ਹੂੰ
ਤੇ ਅੱਜ ਆਪਾਂ ਆਪਣੇ ਮਨਾਂ ਦੇ ਅੰਦਰ ਝਾਤ ਮਾਰੀਏ ਕਿ ਅੱਜ ਗੁਰੂ ਦੇ ਕੀਰਤਨੀਆਂ ਦਾ ਸਤਿਕਾਰ ਸਾਡੇ ਮਨ 'ਚ ਉਨਾ ਹੈ ਜਿੰਨਾ ਗੁਰੂ ਸਾਹਿਬਾਨਾਂ ਨੇ ਇਹ ਕੀਰਤਨੀਆਂ ਨੂੰ ਸਤਿਕਾਰ ਦਿੱਤਾ ਹੈ।
ਹੂੰ ਹੂੰ
ਇਸ ਕਰਕੇ ਸਾਰਿਆਂ ਨੂੰ ਬੇਨਤੀ ਤੁਹਾਡੇ ਚੈਨਲ ਜ਼ਰੀਏ ਮੈਂ ਕਰਦਾ, ਗੁਰੂ ਦੇ ਕੀਰਤਨੀਆਂ ਦਾ ਜਿੰਨਾ ਹੋ ਸਕਦਾ ਸਤਿਕਾਰ ਕਰੀਏ, ਕਿਉਂਕਿ ਦੇਖੋ ਉਹ ਸਾਨੂੰ ਗੁਰੂ ਦੀ ਬਾਣੀ ਨੂੰ ਸੁਣਾਉਂਦੇ ਨੇ, ਅਸੀਂ ਗੁਰੂ ਦੀ ਬਾਣੀ ਸਰਵਣ ਕਰਦੇ ਹਾਂ ਤੇ ਆਨੰਦ ਗੁਣੀ ਗਹੀਰਾ, ਆਨੰਦਾਂ ਦਾ ਖਜ਼ਾਨਾ ਸਾਡੇ ਮਨ ਦੇ ਵਿੱਚ ਵਸਦਾ ਹੈ।
ਹੂੰ ਹੂੰ
ਤੇ ਸਤਿਗੁਰੂ ਜੀ ਕਹਿੰਦੇ ਨੇ, ਕਿਨਕਾ ਏਕ ਜਿਸ ਜੀਅ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ।
ਹੂੰ ਗਣੀ
ਜਦੋਂ ਗੁਰੂ ਦੇ ਕੀਰਤਨੀਏ ਕੀਰਤਨ ਕਰਦੇ ਨੇ, ਉਹ ਬੜੇ ਸ਼ੋਭਦੇ ਨੇ।
ਹੂੰ
ਆਪਾਂ ਬਾਣੀ ਅੰਦਰ ਵੀ ਪੜ੍ਹਦੇ ਹਾਂ, ਵਾਹੋ ਵਾਹੋ ਕਰੈ ਸੇਈ ਜਨ ਸੋਹਣੇ, ਤਿਨ ਕੋ ਪਰਜਾ ਪੂਜਣ ਆਈ।
ਹੂੰ
ਸਤਿਗੁਰੂ ਜੀ ਕਹਿੰਦੇ ਨੇ ਜਦੋਂ ਗੁਰਬਾਣੀ ਗਾਇਨ ਕਰਦੇ ਆ ਨਾ, ਤੇ ਅਸੀਂ ਬੜੇ ਸੋਹਣੇ ਲੱਗਦੇ ਹਾਂ, ਸੁਹਾਵਦੇ ਹਾਂ।
ਹੂੰ
ਉਸ ਅਕੋਰਡਿੰਗ ਜੇ ਆਪਾਂ ਦੇਖੀਏ ਤੇ ਗੁਰੂ ਦੇ ਕੀਰਤਨੀਆਂ ਦਾ ਬੜਾ ਮਿਆਰ ਉੱਚਾ ਹੈ ਤੇ ਆਪਾਂ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਹੈ, ਗੁਰੂ ਦੇ ਕੀਰਤਨੀਆਂ ਦਾ, ਗ੍ਰੰਥੀ ਸਿੰਘਾਂ ਦਾ, ਸਾਰਿਆਂ ਦਾ ਸਤਿਕਾਰ ਉੱਚ ਦਰਜੇ ਦਾ ਹੋਣਾ ਚਾਹੀਦਾ।
ਹੂੰ ਹੂੰ ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਗਹਿਰੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਹਨ ਗੁਰਮਤਿ ਸੰਗੀਤ ਦੇ ਬਾਰੇ। ਹੁਣ ਦੇਖੋ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।